ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, cheema dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਹੈ ਜੀ। ਲਓ ਜੀ, ਅੱਜ ਆਏ ਆ ਪਿੰਡ ਨਿੱਕੋਸਰਾਂ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਬਾਕੀ ਵੀਰ ਦੇ ਕੋਲ ਨਾ ਦੋ ਪਸ਼ੂ ਆ, ਚੰਗੇ ਆ। ਇੱਕ ਪੂਰੀ ਭਾਰੀ ਵੱਡੀ ਮੱਝ ਆ, ਗੱਭਣ ਆ, 2-4 ਦਿਨ ਖੜਦੀ ਅਜੇ, ਤੇ ਬਾਕੀ ਇੱਕ ਸੂਈ ਆ। ਇਹ ਵੀ ਤੁਹਾਨੂੰ ਇਹਦਾ ਵੀ ਬੱਚਾ ਵਿਖਾ ਦਿੰਨੇ ਆ। ਵੀਰ ਨੇ ਆਉਣ ਤੋਂ ਪਹਿਲਾਂ ਚੋ ਲਈ ਆ। ਬਾਕੀ ਕੋਈ ਮਹੀਨੇ ਦਾ ਲਾ ਲੇ ਤੇ ਕੋਈ 20 ਦਿਨਾਂ ਦਾ ਲਾ ਲੇ, ਜਿੱਦਾਂ ਵੀ ਆ। ਬਾਕੀ ਕਰਦੇ ਆ ਵੀਰ ਨਾਲ ਗੱਲਬਾਤ। ਬਾਕੀ ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਚੈਨਲ ਨੂੰ ਕਰੋ ਸਬਸਕ੍ਰਾਈਬ, ਕਿਉਂਕਿ ਆਉਣ ਵਾਲੇ ਟਾਈਮ 'ਚ ਤੁਹਾਨੂੰ ਇਦਾਂ ਦੇ ਤੋਹਫੇ ਵਿਖਾਉਂਦੇ ਰਹਿਣਾ ਆ। ਤੇ ਬਾਕੀ ਚਲੋ ਕਰਦੇ ਆ ਵੀਰ ਨਾਲ ਗੱਲ, ਪੂਰੀ ਡਿਟੇਲ ਲੈਂਦੇ ਇਹਨਾਂ ਦੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ?
ਵਧੀਆ ਵਧੀਆ ਜੀ।
ਤੇ ਉਧਰ ਵਾਲੀਆਂ ਵਿਕ ਗਈਆਂ ਫਿਰ?
ਉਧਰ ਵਾਲੀਆਂ ਵਿਕ ਗਈਆਂ, ਵੱਛੀ ਧਾਰੀਵਾਲ ਚਲ ਗਈ ਸੀ।
ਠੀਕ ਹੈ।
ਤੇ ਮੱਝ ਕਲਾਨੌਰ ਘੱਲਤੀ ਸੀ।
ਚਲੋ ਵਧੀਆ ਹੋ ਗਿਆ।
ਹਾਂਜੀ, ਹਾਂਜੀ।
ਤੇ ਅੱਜ ਫਿਰ ਕਿੰਨੇ ਆ?
ਅੱਜ ਦੋ ਨਗ ਜੇ।
ਠੀਕ ਹੈ, ਤੇ ਆਪਣਾ ਨਾਮ ਦੱਸ ਦਿਓ ਹਾਂ।
ਨਾਂ ਗੁਰਪ੍ਰੀਤ ਸਿੰਘ, ਪਿੰਡ ਨਿੱਕੋਸਰਾਂ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਠੀਕ ਆ।
ਫੋਨ ਨੰਬਰ 8264389699।
ਠੀਕ ਹੈ ਜੀ। ਤੇ
ਸਾਰੇ cheema dairy farm ਵਾਲੇ ਵੀਰਾਂ ਨੂੰ, ਵੇਖਣ ਵਾਲਿਆਂ ਸਾਰੇ ਪਿਆਰ ਭਰੀ ਸਤਿ ਸ੍ਰੀ ਅਕਾਲ।
ਠੀਕ ਹੈ ਜੀ। ਲਓ ਜੀ, ਵੀਰ ਕੋਲ ਪਸ਼ੂ ਵੈਸੇ ਸਾਫ਼ ਹੀ ਹੁੰਦੇ ਆ, ਉਦੋਂ ਵੀ ਮੱਝ ਭਾਰੀ ਸੀ, ਚਲੋ ਵਿਕ ਗਈ ਵੀਰ ਦੀ, ਤੇ ਅੱਜ ਵੀ ਲੈਨੇ ਡਿਟੇਲ ਇਹਦੀ। ਕੀ ਡਿਟੇਲ ਜੇ ਇਹਦੀ ਫਿਰ?
ਇਹ ਵੀਰ ਜੀ ਗੱਭਣ ਮੱਝ ਜੇ, ਤੀਜਾ ਸੂਆ ਇਹਨੇ ਸੂਣਾ ਵਾ।
ਠੀਕ ਆ।
ਪਹਿਲੇ ਸੂਏ ਘਰ ਕਹਿਣ ਦਾ ਮੁਤਾਬਕ ਹੀ ਘਰ ਵਾਲਿਆਂ ਦਾ, ਪਹਿਲੇ ਸੂਏ ਨੇ 9 ਲੀਟਰ ਦੁੱਧ ਦਿੱਤਾ ਵਾ।
ਠੀਕ ਆ।
ਦੂਜੇ ਸੂਏ ਦਿੱਤਾ 10।
ਠੀਕ ਆ।
ਐਤਕੀਂ ਜਿੰਨੀ ਸਾਂਭੀ ਸੂੰਭੀ, ਐਤਕੀਂ ਦਊਗੀ 12 ਤੋਂ 13 ਲੀਟਰ ਦੁੱਧ ਚਵਾਊਗੀ ਮੱਝ।
ਠੀਕ ਆ, ਤੀਜਾ ਸੂਆ ਐਤਕੀਂ?
ਹਾਂਜੀ, ਐਤਕੀਂ ਤੀਜਾ ਸੂਆ।
ਤੇ ਕਿੰਨੇ ਦਿਨ ਲੈ ਜੂਗੀ?
ਦਿਨ ਕੁਝ ਹਫਤਾ ਲੈ ਜੂਗੀ ਅਜੇ।
ਅੱਛਾ, ਹਫਤਾ ਲੈ ਜੂਗੀ।
ਹਾਂਜੀ।
ਬਾਕੀ ਚਲੋ ਤੋਰੋ ਇਹਨੂੰ ਥੋੜਾ ਜਿਹਾ। ਬਾਕੀ ਵੇਖੋ ਲਿਸ਼ਕਾਂ ਮਾਰਦੀ ਆ, ਕੋਈ ਨਵਾਈ ਧਵਾਈ ਨਹੀਂ ਜੇ ਏਡੀ। ਤੇ ਬਾਕੀ ਜੰਮੀ ਪਲੀ ਵੇਖੋ ਤੁਸੀਂ।
ਪਤਾ ਠੰਡ ਆ ਤੇ
ਵੀ ਪੂਰੀ ਸਾਂਭੀ ਆ। ਐ ਗਾਵਾਂ ਵਰਗਾ ਹਵਾਨਾ ਲੱਗਾ ਜੇ ਪੂਰਾ। ਸਾਰੇ ਭਰਾ ਆਪ ਅੰਦਾਜ਼ਾ ਲਾਓ। ਪੂਰੀ ਚੰਗੀ ਰਾਜੀ ਜੰਮੀ ਪਲੀ ਆ, ਪੂਰੀ ਸਾਂਭੀ ਆ ਕਿਸੇ ਭਰਾ ਨੇ। ਹੈ ਫੁੱਲ ਕੱਦ ਕਾਠ ਵਾਲੀ ਜੇ। ਹਾਂਜੀ, ਫਿਰ ਕਿੰਨੇ ਦੀ ਦੇ ਦਈਏ ਜਾਇਜ਼ ਜਾਇਜ਼ ਜੀ ਇਹ?
ਵੀਰ ਜੀ, ਜਿੱਡੀ ਤੇ ਮੱਝ ਆ, ਲੋਕ ਤੇ ਮੰਗਦੇ ਲੱਖ ਲੱਖ।
ਨਹੀਂ, ਲੱਖ ਵਾਲਾ ਆਪਾਂ ਇਹ ਕੰਮ ਨਹੀਂ ਕਰਨਾ। ਚਲੋ ਹੈ ਜੰਮੀ ਪਲੀ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਸਾਂਭੀ ਆ ਕਿਸੇ ਭਰਾ ਨੇ।
ਆਹ ਜਿਹੜੀਆਂ ਸਾਰੀਆਂ ਵਿਖਾਓ, ਵਿਖਾਓ, ਢਿੱਲਾ ਢੁੱਲਾ ਕਵਰ ਕਰਨੀਆਂ, ਜਦੋਂ ਹਫਤਾ ਮੈਂ ਪੂਰੀ ਭਰੂਗੀ।
ਆਹ ਨਹੀਂ, ਨਹੀਂ ਹੈ।
ਹਾਂਜੀ, ਪੂਰੀ
ਪੂਰੀ ਜੰਮੀ ਪਲੀ ਆ। ਤੇ ਜਾਇਜ਼ ਜੀ ਕਰੀਏ, ਕਿੰਨੇ ਦੇ ਦਈਏ?
ਜਾਇਜ਼ ਜੀ ਫਿਰ ਪੰਜ ਛੱਡ ਦਈਏ, 90 ਦੀ ਦੇ ਦਈਏ।
ਉਹ ਨਹੀਂ, ਫਿਰ ਤਾਂ ਇਹ ਜ਼ਿਆਦਾ ਆ। ਆਪਣੇ ਚੈਨਲ ਤੇ ਮਹਿੰਗੇ ਨਹੀਂ ਨਾ ਪਸ਼ੂ ਪੈਂਦੇ, ਆਪਾਂ ਜਾਇਜ਼ ਕਰਨਾ।
ਜਾਇਜ਼ ਹੀ ਦੱਸਿਆ ਹੁਣ, ਤੁਹਾਨੂੰ ਪਤਾ ਇਹਦੀ ਲੋਕ 12-13 ਕਿਲੋ ਵਾਲੀ ਲੱਖੋਂ ਬਾਹਰ ਆਉਂਦੀ ਆ। ਨਹੀਂ, ਜਾਇਜ਼ ਹੀ ਦੱਸਿਆ ਤੁਹਾਨੂੰ।
ਕਰੀਏ ਮਾਣ ਤਾਣ।
ਹਾਂ, ਤਾਂ ਚੱਲ ਦੋ ਛੱਡ ਦਿੰਨੇ ਆ।
ਨਹੀਂ ਅਜੇ ਵੀ ਮੈਂ ਨਾ ਹਾਂ ਨਾ 85 ਦੀ ਕਰ ਦਈਏ ਫਿਰ।
ਚੱਲ ਪਰ ਛੋਟ ਹੀ ਹੋਣੀ ਜੇ 85 ਚੋਂ। ਵੇਖ ਲਓ ਮੱਝ ਵੀ ਪੂਰੀ ਗੁੰਦੀ ਗੰਦੀ ਆ, ਪਲੀ ਜੁੜੀ ਆ, ਜੇ 10 ਦਿਨ ਲੱਗ ਗਈ ਤੇ ਹੋਰ ਭਰ ਜਾਣਾ ਇਹਨੇ ਸਾਲਾ।
ਥਣ ਥੁਣ ਚੰਗਾ ਲੱਗਾ ਇਹਨੂੰ। ਤੇ ਬਾਕੀ ਅਜੇ ਤੁਸੀਂ ਆਪ ਅੰਦਾਜ਼ਾ ਲਾਓਗੇ, ਜੇ ਹਫਤਾ ਖੜੂਗੀ, ਹਫਤਾ 10 ਦਿਨ ਲੈ ਜੂਗੀ, ਅਜੇ ਕੋਈ ਪੁੜੇ ਪੜੇ ਨਹੀਂ ਸੁੱਟੇ ਕੋਈ।
ਸਾਰੀਆਂ ਢਿੱਲਾ ਢਿੱਲਾ ਕਵਰ ਕਰ ਜਾਣੀਆਂ ਇਹਨੇ ਜਿਹੜੀਆਂ।
ਚਲੋ ਠੀਕ ਹੈ ਜੀ। ਤੇ ਇਹਦੀ ਕੀ ਡਿਟੇਲ ਜੇ?
ਇਹ ਪਹਿਲਾ ਸੂਆ ਝੋਟੀ ਜੇ।
ਠੀਕ ਆ।
ਤੇ ਕੁਝ 20 ਕੁ ਦਿਨਾਂ ਦੀ ਸੂਈ ਆ।
ਹਾਂ, ਬਾਕੀ ਬੱਚਾ ਇਹਦਾ ਲਓ ਜੀ, ਕੋਈ 20 ਦਾ ਲਾ ਲਓ, ਕੋਈ 25 ਦਾ ਲਾ ਲਓ, ਬਾਕੀ ਆਪਣੇ ਹਿਸਾਬ ਨਾਲ ਲਾ ਲਓ ਤੁਸੀਂ। ਤੇ ਕਿੰਨਾ ਦੁੱਧ ਜੀ ਇਹਦੇ ਕੋਲ ਹੁਣ?
ਦੁੱਧ 8 ਕਿਲੋ ਜੀ।
ਠੀਕ ਆ, 8 ਕਿਲੋ ਦੁੱਧ ਆ।
8 ਕਿਲੋ ਦੁੱਧ ਸੇ ਤਿਆਰ ਆ।
ਬਾਕੀ ਸੇਵਾ ਤੇ ਆਪਣੀ ਤੇ ਡਿਪੈਂਡ ਆ, ਵੱਧ ਵੀ ਸਕਦੀ ਆ, ਕਿਉਂਕਿ ਸੇਵਾ ਤੇ ਆ।
ਹਾਂਜੀ ਹਾਂਜੀ, 10 ਕੁ ਕਿਲੋ ਚਵਾਈ ਜਾਊਗੀ, ਜਿੰਨੀ ਕੋਈ ਸੇਵਾ ਕਰੇਗਾ ਓਨਾ ਚੋਲੇਗਾ।
ਠੀਕ ਹੈ। ਆਹੋ, ਜੇ ਪੱਠਾ ਡੱਕਾ ਹੁਣ ਗਾਂਹ ਹੀ ਹੋਣਾ ਆ।
ਹਾਂਜੀ ਹਾਂਜੀ, ਪੱਠਾ ਤੁਹਾਨੂੰ ਪਤਾ ਪਰਾਲੀ ਚੱਲਣ ਦੀ ਆ ਆਖੋ।
ਹਾਂਜੀ, ਤੋਰ ਦੋ ਇਹਨੂੰ ਵੀ। ਜੀ, ਥਣ ਥੁਣ ਇਹਨੂੰ ਵੀ ਚੰਗਾ ਲੱਗਾ, ਥੋੜੀ ਜਿਹੀ ਨਾ ਡਰਦੀ ਆ।
ਹਾਂਜੀ ਹਾਂਜੀ, ਤੁਸੀਂ ਘਬਰਦਾ ਕੈਮਰੇ ਨੂੰ ਵੇਖ ਕੇ ਨਾ।
ਹਾਂ, ਥੋੜੀ ਡਰਦੀ ਆ, ਬਾਕੀ ਚਲੋ ਹੈ ਇਹ ਵੀ ਪੂਰੀ ਵੱਡੀ ਜੇ ਕੱਦ ਕਾਠ ਵਾਲੀ ਆ। ਬਾਕੀ ਥਣ ਥੁਣ ਇਹਨੂੰ ਵੀ ਬੜਾ ਕਮਾਲ ਦਾ ਲੱਗਾ ਜੇ। ਥਣ ਥੁਣ ਕਰੋ ਚੈੱਕ ਇਹਦਾ, ਥੋੜਾ ਜਿਹਾ ਨਾ ਡਰਦੀ ਆ। ਬਾਕੀ ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਚੈਨਲ ਆਪਣੇ ਨੂੰ ਕਰੋ ਸਬਸਕ੍ਰਾਈਬ। ਪਸ਼ੂ ਤੁਹਾਨੂੰ ਇਦਾਂ ਦੇ ਚੰਗੇ ਤੋਂ ਚੰਗੇ ਵਿਖਾਇਆ ਕਰਨੇ, ਮਾੜਾ ਪਸ਼ੂ ਕੋਈ ਨਹੀਂ ਵਿਖਾਉਣਾ। ਬਾਕੀ ਇਹ ਵੀ ਜੰਮੀ ਪਲੀ ਆ, ਪੂਰੀ ਰਾਜੀ ਆ ਝੋਟੀ। ਸੋ ਤੇ ਇਹ ਕਿੰਨੇ ਦੇ ਦਈਏ ਫਿਰ?
ਪਹਿਲਾ ਸੂਣ ਵਾਲੀ ਝੋਟੀ ਏ ਨਵੀਂ। ਇਹ ਵੀਰ ਜੀ ਵੀਡੀਓ ਵੇਖੀ ਦੀ ਲੋਕ ਕੋਈ 85 ਕਰਨ ਡਿਆ, ਕੋਈ 80 ਕਰਨ ਡਿਆ।
ਉਹ ਨਹੀਂ, ਇੰਨਾ ਨਹੀਂ ਆਪਾਂ ਕਰਨਾ।
75 ਦੀ ਦੇ ਦਈਏ,
ਨਹੀਂ ਕਰੀਏ ਮੈਂ ਤੇਰਾ ਮਾਣ ਤਾਣ।
ਪੰਜ ਹੀ ਛੱਡੀਏ, 70 ਦੀ ਦੇ ਦਈਏ।
ਵੇਖ ਲਓ ਜੇ ਹੁੰਦੀ ਕਸਰ ਕੇ
ਜੋ ਤੁਸੀਂ ਕਹਿ ਦੋਗੇ ਦੇ ਦਾਂ।
ਦੋ ਛੱਡ ਦਈਏ ਹੋਰ ਫਿਰ।
ਤਿੰਨ ਛੱਡੀਏ, ਹਾਂ ਨਾ 65,000 ਦੀ ਦੇਵਾਂਗੇ, ਪਰ ਪਹਿਲਾਂ ਝੋਟੀ ਕੋਈ 8 ਕਿਲੋ ਵਾਲੀ 65 ਦੀ ਨਾ ਲਏਗਾ।
ਠੀਕ ਹੈ ਜੀ।
20 ਦਿਨਾਂ ਦੀ ਸੂਈ।
ਲਓ ਜੀ ਵੀਰ ਜੀ, ਹੈ ਫੇਸ ਬਿਊਟੀ ਕਰੋ ਚੈੱਕ। ਬਾਕੀ ਚਲੋ
ਸਿੰਗਲ ਥਣਾਂ ਵੱਲੋਂ ਥਣ ਵਿਖਾਓ।
ਥਣ ਥੁਣ ਨਾ ਥੋੜਾ ਡਰਦੀ ਆ, ਬਾਕੀ ਤੁਸੀਂ ਲਾਓ ਅੰਦਾਜ਼ਾ ਫੇਸ ਬਿਊਟੀ। ਬਾਕੀ ਦੋਵੇਂ ਜੰਮੀਆਂ ਪਲੀਆਂ ਆ। ਤੇ ਬਾਕੀ ਚਲੋ ਕੋਈ ਵੀਰ ਗੱਭਣ ਆਪਣੀ ਪਾਸ ਕਰਕੇ ਤੇ ਸੂਈ ਚੋ ਚਵਾ ਕੇ ਚਲੋ।
ਗੱਬਣ ਦੀ ਵੀਰ ਜੀ ਥਣਾਂ ਦੀ ਪਿੱਛੇ ਦੀ ਫੁੱਲ ਗਰੰਟੀ ਆ, ਤੇ ਇਹਦੀ ਕੋਈ ਚੋ ਚਵਾ ਕੇ ਆਪਣੀ ਇਹ ਵੀ ਪਾਸ ਕਰਕੇ ਖੜੇ।
ਠੀਕ ਆ। ਆਹ ਬਾਕੀ ਜੇ ਕੋਈ
ਜੇ ਕੋਈ ਆਨਲਾਈਨ ਮੰਗਾਉਂਦਾ 8 ਲੀਟਰਾਂ ਦੀ ਫੁੱਲ ਗਰੰਟੀ ਹੋਵੇ।
ਹਾਂ, ਬਾਕੀ ਚਲੋ ਕੋਈ ਆਪਣੀ ਵੀਡੀਓ ਕਾਲ ਦੇ ਵਿੱਚ ਆ ਸਕਦਾ ਆ।
ਹਾਂਜੀ, ਵੀਡੀਓ ਕਾਲ ਦੇ ਵਿੱਚ ਆ ਸਕਦਾ।
ਚਲੋ ਠੀਕ ਆ, ਧੰਨਵਾਦ ਜੀ।
ਤੁਹਾਨੂੰ।